ਕਹਿੰਦੇ ਵੀ ਆਰ ਬੀ ਆਈ ਤੋਂ ਇਹਨਾਂ ਨੂੰ ਪਰਮਿਸ਼ਨ ਮਿਲ ਗਈ ਹੈ ਪਚਾਸੀ ਸੌ ਕਰੋੜ ਦਾ ਕਰਜ਼ਾ ਲੈਣਾ, ਪਰ ਕਰਜ਼ਾ ਇੱਧਰੋਂ ਲੈਣ ਵਾਲੇ ਪਾਸੇ ਤੇ ਚਲੋ ਮੰਨ ਲੈਂਦੇ ਆ ਵੀ ਪੈਸੇ ਆਉਣਗੇ, ਕੁਛ ਬਣੂਗਾ, ਕੁਛ ਕਿਤੇ ਲਾਉਣਗੇ, ਪਰ ਜਿਹੜੇ ਮਗਰਲੇ ਪਾਸੇ ਜਿਹੜਾ ਭਾਰ ਵੱਧ ਰਿਹਾ, ਜਿਹੜੀ ਉਹ ਮੋਢਿਆਂ 'ਤੇ ਗਠੜੀ ਪਈ ਹੈ, ਉਹਦਾ ਜਿਹੜਾ ਭਾਰ ਵਧੀ ਜਾਂਦਾ, ਉਹ ਕਹਿੰਦੇ ਵੀ ਮਾਰਚ ਛੱਬੀ ਤੱਕ ਉਹ ਤੇ ਬਹੁਤ ਵੱਧ ਜਾਣਾ, ਰਿਕਾਰਡ ਹੀ ਤੋੜ ਦੇਣੇ ਉਹਨੇ।
ਹੂੰ
ਤੇ ਉਹਦੀ ਗੱਲ ਵੀ ਸਾਂਝੀ ਕਰਿਓ, ਨਾਲੇ ਸਾਹਿਬ ਹੋਰਾਂ ਨੇ ਵੀ ਥੋੜ੍ਹਾ ਜਿਹਾ ਲੱਗੇਗਾ।
ਸਰ, ਜਿਹੜੀ ਕੈਗ ਸੀ, ਕੈਗ ਦਾ ਕਿਆਫਾ ਸੀਗਾ ਕਿ ਵੀਹ ਸੌ ਸਤਾਈ ਚ ਇਹਨਾਂ ਦਾ ਕਰਜ਼ਾ ਪੰਜ ਲੱਖ ਕਰੋੜ ਤੱਕ ਹੋ ਜਾਏਗਾ, ਪੰਜ ਲੱਖ ਕਰੋੜ ਤੱਕ।
ਜੀ।
ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਪੰਜ ਲੱਖ ਕਰੋੜ ਦਾ ਕਰਜ਼ਾ ਤੇ ਉਹਦਾ ਇੰਟਰਸਟ ਕਿੰਨਾ ਹੋਏਗਾ ਇਹ ਦੋ ਹਜ਼ਾਰ।
ਕਰਜ਼ਾ। ਹੂੰ
ਤਾਂ ਹੁਣ ਜਿਹੜਾ ਅੱਜ ਇਹਨਾਂ ਨੇ ਟ੍ਰਿਬਿਊਨ ਵਾਲਿਆਂ ਨੇ ਇੱਕ ਅੰਕੜਾ ਛਾਪਿਆ ਕਿ ਬਈ ਅਗਲੇ ਫਾਈਨੈਂਸ਼ੀਅਲ ਸਾਲ ਦੇ ਸਟਾਰਟ ਹੋਣ ਤੋਂ ਪਹਿਲਾਂ ਤੁਸੀਂ ਚਾਰ ਲੱਖ ਕਰੋੜ ਨੂੰ ਕ੍ਰਾਸ ਕਰ ਜਾਓਗੇ, ਤਾਂ ਫਿਰ ਸੰਭਵ ਹੈ, ਕਿਉਂਕਿ ਹੁਣ ਕਰਜ਼ਾ ਬਹੁਤ ਤੇਜ਼ੀ ਨਾਲ ਵਧੇਗਾ ਨਾ।
ਜੀ ਜੀ ਹਾਂਜੀ।
ਹੁਣ ਕਰਜ਼ਾ ਤੁਸੀਂ ਉਹ ਜਿਹੜੀ ਟ੍ਰਿਬਿਊਨ ਵਾਲੀ ਖਬਰ ਆ ਨਾ, ਉਹਨੂੰ ਗੌਰ ਨਾਲ ਵੇਖੋ। ਸਾਡੇ ਪੱਤਰਕਾਰਾਂ ਦੀ ਭਾਸ਼ਾ 'ਚ ਉਹਨੂੰ ਕਹਿੰਦੇ ਆ ਡੱਬੀ।
ਹੂੰ ਆਹੋ ਹੈ ਤੇ ਡੱਬੀ ਪਰ
ਡੱਬੀ ਨਹੀਂ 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 ਪੱਤਰ ਜੋ ਖਬਰ ਲੱਗੀ ਉਹ ਤੇ ਸਾਰੀ ਹੈ ਨਾ ਸਟੋਰੀ, ਉਹਦੇ ਵਿੱਚ ਇੱਕ ਐਡੀ ਕੁ ਡੱਬੀ ਕੱਢੀ ਹੁੰਦੀ ਹੈ, ਲਾਲ ਲਾਲ ਟਾਈਟਲ ਹੁੰਦਾ ਉਹਦਾ, ਉਹਨੂੰ ਡੱਬੀ ਕਹਿੰਦੇ ਆ।
ਜੀ। ਹਾਂਜੀ ਹਾਂਜੀ। ਹਾਂ, ਮੇਨ ਹੈਡਿੰਗ ਜਾਂ ਥੋੜ੍ਹੀ ਜਿਹੀ ਚੀਜ਼ ਕਹਿ ਲਓ, ਮੇਨ ਮੇਨ।
ਹਾਂਜੀ, ਉਹ ਖਬਰ ਦੇ ਵਿੱਚੋਂ ਨਾ ਇੱਕ ਡੱਬੀ ਅੱਡ ਹੁੰਦੀ ਹੈ, ਉਸ ਡੱਬੀ ਨੂੰ ਪੜ੍ਹੋ ਗੌਰ ਨਾਲ, ਠੀਕ ਹੈ ਜੀ।
ਜੀ। ਹੂੰ
ਉਸ ਡੱਬੀ ਦੇ ਵਿੱਚ ਇੱਕ ਚੀਜ਼ ਇਹ ਲਿਖੀ ਆ ਕਿ ਜਿਹੜਾ ਇਹਨਾਂ ਦਾ ਮਾਲੀਆ ਘਾਟਾ ਹੈ ਉਹ ਪੰਜ ਹਜ਼ਾਰ ਕਰੋੜ ਰਹਿਣ ਦੀ ਸੰਭਾਵਨਾ ਹੈ।
ਜੀ।
ਜਿਹੜਾ ਵਿੱਤੀ ਘਾਟਾ ਇਹਨਾਂ ਦਾ, ਵਿੱਤੀ ਘਾਟਾ ਮਤਲਬ ਕਿ ਅਠਾਰਾਂ ਹਜ਼ਾਰ ਕਰੋੜ ਦਾ ਲਗਭਗ ਖਰਚਾ
ਹੂੰ
ਤੇ ਕੋਲ ਤੇਰਾਂ ਹਜ਼ਾਰ ਕਰੋੜ ਹੈ, ਤਾਂ ਪੰਜ ਹਜ਼ਾਰ ਕਰੋੜ ਦੀ ਜ਼ਰੂਰਤ ਹੋ ਗਈ।
ਜੀ। ਹੂੰ
ਤਾਂ ਤੁਸੀਂ ਹਿਸਾਬ ਲਾ ਲਓ ਕਿ ਇੱਕ ਤਿਮਾਹੀ ਦਾ ਘਾਟਾ ਪੰਜ ਹਜ਼ਾਰ ਕਰੋੜ ਦਾ ਹੈ। ਮਤਲਬ ਸਾਫ਼ ਇਹਨੂੰ ਹੁਣ ਥੋੜ੍ਹਾ ਜਿਹਾ ਹੋਰ ਸਰਲ ਕਰ ਲਓ
ਜੀ।
ਕਿ ਘਰ ਦਾ ਜੁਗਾੜ ਕਰਨਾ ਤੇ ਘਰ ਦਾ ਜੁਗਾੜ ਤੁਹਾਡੇ ਕੋਲ ਜਿੰਨਾ ਕੁ ਹੈਗਾ, ਮੰਨ ਲਓ ਤੁਹਾਡੀ ਜ਼ਰੂਰਤ ਅਠਾਰਾਂ ਹਜ਼ਾਰ ਦੀ, ਵੀ ਤਿੰਨ ਮਹੀਨੇ ਅਠਾਰਾਂ ਹਜ਼ਾਰ ਨਾਲ ਲੰਘਣਗੇ, ਪਰ ਤੁਹਾਡੇ ਕੋਲ ਲਗਭਗ ਤੇਰਾਂ ਹਜ਼ਾਰ ਹੈ, ਤਾਂ ਪੰਜ ਹਜ਼ਾਰ ਕਿੱਥੋਂ ਲਿਆਓਗੇ?
ਹੂੰ ਜੀ।
ਫਿਰ ਕਰਜ਼ਾ, ਤੇ ਜਦ ਕਿ ਤੁਸੀਂ ਪਹਿਲਾਂ ਹੀ ਕਰਜ਼ਾਈ ਹੋ।
ਜੀ। ਹੂੰ
ਇਹਦਾ ਮਤਲਬ ਸਾਫ਼ ਆ ਕਿ ਕਰਜ਼ਾ ਲੈ ਕੇ ਸਿਰਫ ਸਰਕਾਰ ਚੱਲ ਰਹੀ ਹੈ, ਕਰਜ਼ਾ ਲੈ ਕੇ ਕੋਈ ਕਾਰੋਬਾਰ ਨਹੀਂ ਚੱਲ ਰਿਹਾ।
ਜੀ ਜੀ।
ਜੇ ਤੇ ਹੁਣ ਦੇਖੋ ਬੈਂਕ ਕਿਵੇਂ ਕੰਮ ਕਰਦੇ ਆ, ਬੈਂਕਾਂ ਤੋਂ ਕਰਜ਼ਾ ਲਿਆ ਜਾਂਦਾ ਹੈ, ਉਹ ਕਰਜ਼ਾ ਜਿਹੜੇ ਆ ਉਦਯੋਗਪਤੀ ਉਹ ਇਸਤੇਮਾਲ ਕਰਦੇ ਆ, ਫਿਰ ਵਾਪਸ ਕਰਦੇ ਆ, ਤੇ ਬੈਂਕ ਇਦਾਂ ਹੀ ਮਤਲਬ ਕਿ ਆਪਦਾ ਮੁਨਾਫਾ ਸੈੱਟ ਵੈਟ ਕਰਕੇ ਤੇ ਕੰਮ ਕਾਰ ਤੋਰੀ ਜਾਂਦੇ ਆ।
ਹੂੰ ਜੀ। ਹੂੰ
ਹੁਣ ਜੇ ਕਰਜ਼ਾ ਲਈ ਜਾਓਗੇ ਠੀਕ ਹੈ ਜੀ, ਕਰਜ਼ਾ ਲਈ ਜਾਓਗੇ ਸਿਰਫ ਆਪਦੀ ਸਰਕਾਰ ਚਲਾਉਣ ਵਾਸਤੇ, ਉਹਦੇ ਨਾਲ ਕੋਈ ਉਦਯੋਗ ਨਹੀਂ ਲਾ ਰਹੇ, ਉਹਦੇ ਨਾਲ ਕੋਈ ਤੁਸੀਂ ਐਕਸਟਰਾ ਕੋਈ ਅਸਾਸਾ ਨਹੀਂ ਵਧਾ ਰਹੇ।
ਜੀ। ਹੂੰ।
ਤਾਂ ਇਸ ਤੋਂ ਇਲਾਵਾ ਖਰਚੇ ਜਿਹੜੇ ਤੁਹਾਡੇ ਉਹ ਘੱਟ ਨਹੀਂ ਹੋ ਰਹੇ, ਨਾ ਤੁਸੀਂ ਸਬਸਿਡੀ ਦਾ ਕੋਈ ਖਰਚਾ ਘੱਟ ਕਰ ਰਹੇ ਹੋ, ਤਨਖਾਹ ਪੈਨਸ਼ਨ ਵਾਲਾ ਤਾਂ ਖਰਚਾ ਘਟਣਾ ਹੀ ਕਿੱਥੋਂ ਆ।
ਜੀ। ਹੂੰ। ਘਟਣਾ ਕਿੱਥੋਂ, ਹਾਂਜੀ।
ਫਿਰ ਤੁਹਾਡੀ ਫਜ਼ੂਲ ਖਰਚੀ ਹੈ ਜਿਹੜੀ ਲੀਡਰਾਂ ਦੀ, ਨਾ ਹੀ ਉਹਦੇ ਤੇ ਕੋਈ ਕੰਟਰੋਲ ਆ। ਆ ਠੀਕ ਹੈ, ਮਾਨ ਸਾਹਿਬ ਨੇ ਸ਼ੁਰੂਆਤੀ ਦੌਰ ਦੇ ਵਿੱਚ ਇੱਕ ਅੱਛਾ ਕੰਮ ਕੀਤਾ ਸੀਗਾ ਕਿ ਇੱਕ ਵਿਧਾਇਕ ਦੀ ਪੈਨਸ਼ਨ ਇੱਕ ਕਰਤੀ ਸੀ।
ਜੀ।
ਠੀਕ ਹੈ ਜੀ, ਇਨਕਮ ਟੈਕਸ ਲੋਕ ਭਰਦੇ ਆ, ਪਤਾ ਨਹੀਂ ਕਿੰਨਾ ਕੁ ਕੁਛ, ਪੰਦਰਾਂ ਹਜ਼ਾਰ ਰੁਪਇਆ ਮੋਬਾਈਲ ਦਾ ਇੱਕ ਐਮ ਐਲ ਏ ਲੈ ਰਿਹਾ, ਟੈਲੀਫੋਨ ਦਾ।
ਹੂੰ। ਜੀ।
ਤਾਂ ਮਤਲਬ ਕਿ ਸਮਝ ਤੋਂ ਬਾਹਰ ਹੈ ਕਿ ਇਹਨਾਂ ਚੀਜ਼ਾਂ ਤੇ ਕੰਟਰੋਲ ਹੋਣਾ ਚਾਹੀਦਾ ਤੁਹਾਡੇ। ਮਤਲਬ ਕਿ ਅੱਜ ਵੀ ਮੈਂ ਇੱਥੋਂ ਲੰਘਿਆ, ਆਪਣੇ ਸਟੂਡੀਓ ਦੇ ਨਾਲ ਇੱਕ ਪੈਲਸ ਹੈ, ਅੱਜ ਵੀ ਜਦੋਂ ਮੈਂ ਉੱਥੋਂ ਪਰਤਿਆ ਇਹਨੂੰ ਸਟੂਡੀਓ ਨੂੰ ਤੇ ਲਾਗੇ ਵੇਖਿਆ ਮੈਂ, ਤੇ ਮੈਂ ਬਾਈ ਨੂੰ ਪੁੱਛਿਆ, ਮੈਂ ਕਿਹਾ ਜੀ ਇੱਥੇ ਅੱਜ ਕਿਵੇਂ ਪੁਲਿਸ ਪਲਸ ਲੱਗੀ ਸੀ?
ਹਾਂਜੀ। ਜੀ।
ਤਾਂ ਉਹਨਾਂ ਨੇ ਦੱਸਿਆ, ਕਹਿੰਦੇ ਕਿ ਬਈ ਭੋਗ ਹੈ ਸ਼ਾਇਦ।
ਹੂੰ।
ਤੇ ਮੈਂ ਉੱਥੇ ਦੇਖਿਆ ਕਿ ਪੁਲਿਸ ਦੀ ਵੱਡੀ ਬੱਸ ਪਹੁੰਚੀ ਹੋਈ ਸੀ, ਭੋਗ ਸਮਾਗਮ 'ਚ ਰੂਟ ਲੱਗਾ।
ਜੀ, ਮਤਲਬ ਕੋਈ ਲੀਡਰ ਵੱਡਾ ਵੀ ਆਇਆ ਹੋਏਗਾ। ਹੂੰ।
ਤਾਂ ਫਿਰ ਗੱਲ ਤਾਂ ਉੱਥੇ ਹੋ ਗਈ ਆ ਨਾ ਕਿ ਫਿਰ ਅਸੀਂ ਅਸੀਂ ਕਿਸ ਮੂੰਹ ਨਾਲ ਕਹੀਏ ਕਿ ਰਾਜਨੇਤਾ ਸਾਡੇ ਤੇ ਕਰਜ਼ਾ ਚਾੜ ਰਹੇ ਆ।
ਹੂੰ। ਉਹ ਅਸ ਅਸੀਂ ਵੀ ਤੇ ਸ਼ਾਮਲ ਆ ਉਹਦੇ ਵਿੱਚ।
ਭੋਗ ਕਿਹਦਾ, ਭੋਗ ਕਿਹਦਾ? ਘੱਟੋ ਘੱਟ ਦਸ ਪੰਦਰਾਂ ਪੁਲਿਸ ਵਾਲੇ ਤਾਂ ਉੱਥੇ ਖਲੋਤੇ ਸਨ, ਉਹ ਜੋ ਕਾਲੀਆਂ ਟੀ-ਸ਼ਰਟਾਂ ਪਾ ਕੇ ਖੜੇ ਹੁੰਦੇ ਨਾ ਮੁੰਡੇ, ਉਹ ਖਲੋਤੇ ਸਨ
ਜੀ ਜੀ ਹਾਂਜੀ। ਉਹ ਪਹਿਲਾਂ ਵਾਲੇ ਕੁਛ, ਫਿਰ ਜਿਹੜੇ ਨਾਲ ਹੁੰਦੇ ਮੌਕੇ ਤੇ ਉਹ ਵੱਖਰੇ ਹੋ ਜਾਂਦੇ।
ਯਾਰ। ਫਿਰ ਉਹੀ ਆਦਤਾਂ ਸਾਡੀਆਂ ਵੀ ਮਾੜੀਆਂ ਨੇ। ਤਾਂ ਗੱਲ ਇਹ ਆ ਕਿ ਜਦੋਂ ਤੱਕ ਤੁਸੀਂ ਮਤਲਬ, ਮੈਂ ਫਿਰ ਵਾਰ-ਵਾਰ ਕਹਿ ਦਿੰਦਾ, ਅੱਗੇ ਵੀ ਇੱਕ ਦਿਨ ਗੱਲ ਕਹੀ ਸੀ ਕਿ ਤੁਹਾਡੇ ਕੋਲ ਲੀਡਰ ਨਹੀਂ ਹੈਗੇ, ਤੁਹਾਡੇ ਕੋਲ ਪੋਲੀਟੀਸ਼ੀਅਨ ਆ,
ਹੂੰ। ਜੀ, ਬਿਲਕੁਲ।
ਤੁਹਾਡੇ ਕੋਲ ਸਿਆਸਤਦਾਨ ਹੈ, ਤੁਹਾਡੇ ਕੋਲ ਲੀਡਰ ਨਹੀਂ ਹੈਗਾ।
ਹੂੰ।
ਜਦੋਂ ਤੱਕ ਤੁਸੀਂ ਲੀਡਰ ਪੈਦਾ ਨਹੀਂ ਕਰੋਗੇ, ਤੁਹਾਡੀ ਦੁਰਦਸ਼ਾ ਬਦਤਰ ਹੁੰਦੀ ਜਾਏਗੀ, ਹੁੰਦੀ ਜਾਏਗੀ, ਹੁੰਦੀ ਜਾਏਗੀ।
ਜੀ। ਹੂੰ।
ਠੀਕ ਹੈ ਜੀ। ਹੁਣ ਕਿਸੇ ਪਾਸੋਂ ਅਰਥ ਸ਼ਾਸਤਰੀ ਵੀ ਵਿਚਾਰੇ, ਉਹਨਾਂ ਦੇ ਕੋਲ ਵੀ ਫਾਰਮੂਲਾ ਹੁੰਦਾ ਵੀ ਖਰਚਾ ਘਟਾਓ ਜੀ ਜਾਂ ਆਮਦਨ ਵਧਾਓ।
ਜੀ ਜੀ।
ਉਹਦੇ ਹੁਣ ਬੱਚੇ ਬੱਚੇ ਨੂੰ ਪਤਾ ਲੱਗ ਗਿਆ ਕਿਵੇਂ ਕੀਤਾ ਜਾਵੇ।
ਆਮਦਨ ਵਧਾਓ। ਹੂੰ।
ਤੁਹਾਡੇ ਕੋਲ ਕੋਈ ਰੋਡ ਮੈਪ ਨਹੀਂ, ਕੋਈ ਤੁਸੀਂ ਚਰਚਾ ਨਹੀਂ ਕਰ ਰਹੇ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ ਹੈ ਸਭ। ਤਾਂ ਗੱਲ ਇਹ ਆ ਕਿ ਬਹੁਤ ਮੁਸ਼ਕਲ ਹੈ ਜੀ, ਬਹੁਤ ਮੁਸ਼ਕਲ ਹੈ ਪੰਜਾਬ ਵਾਸਤੇ।
ਜੀ।
ਤੇ ਇਹ ਜਿਹੜੀ ਕਰਜ਼ੇ ਦੀ ਪੰਡ ਆ, ਹੁਣ ਤੁਸੀਂ ਦੇਖੋ ਹੁਣ ਕਿਵੇਂ ਸ਼ੂਕਦੀ ਜਾਏਗੀ, ਹੁਣ ਤੇ ਐ ਦਿਨਾਂ ਦੇ ਵਿੱਚ ਹੀ ਤਾਂ ਦੀ ਤਾਂ ਜਾਂਦੀ ਰਹੇਗੀ।
ਹਾਂਜੀ। ਹੂੰ। ਹੁਣ ਤੇ ਗ੍ਰਾਫ ਚੜ੍ਹੇਗਾ ਬਹੁਤ। ਬਿਲਕੁਲ ਮਿੰਟੂ ਜੀ, ਕਾਫੀ ਸਾਰੇ ਕਮੈਂਟ ਨੇ ਇਹਦੇ ਨਾਲ ਜੁੜੇ ਹੋਏ, ਮੈਂ ਥੋੜ੍ਹਾ ਜਲਦੀ ਜਲਦੀ ਦੇ ਵਿੱਚ ਪੜ੍ਹ ਦਿੰਦਾ। ਬਾਨਵੇਂ ਕਰੋੜ ਕਹਿੰਦੇ ਹਰ ਦਿਨ ਚੱਲ ਰਿਹਾ, ਆਮਦਨ ਪੰਤਾਲੀ ਤੇ ਸਰਕਾਰ ਦੇ ਮੁੱਖ ਬੰਦੇ ਹੀ ਜਾਣਦੇ ਆ, ਪੀ ਬੀ ਇਕੱਤੀ ਜੀ ਕਹਿ ਰਹੇ ਨੇ। ਧਰਮ ਸਿੰਘ ਜੀ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਪਰਮਾਣੂ ਬਿਜਲੀ ਪਲਾਂਟ ਲੱਗਣਾ ਚਾਹੀਦਾ। ਕਹਿੰਦੇ ਇੱਕ ਮਿੱਤਰ ਕਹਿ ਰਹੇ ਸੀਗੇ ਵੀ ਕਰਜ਼ਾ ਲੈ ਕੇ ਸਿਰਫ ਕੰਮਕਾਰ ਚੱਲ ਰਿਹਾ, ਕਹਿੰਦੇ ਕਾਰੋਬਾਰ ਕੋਈ ਨਹੀਂ ਕਰ ਰਹੇ।
ਹੂੰ ਉਹੀ ਗੱਲ ਹੈ ਨਾ ਕਿ ਕਰਜ਼ਾ ਲੈ ਕੇ ਤੁਸੀਂ ਸਿਰਫ ਤੇ ਸਿਰਫ ਟਾਈਮ ਟਪਾਉਣਾ, ਨਵਾਂ ਕੋਈ ਅਸਾਸਾ ਪੈਦਾ ਨਹੀਂ ਕਰ ਪਾ ਰਹੇ ਨਾ।
ਹੂੰ। ਜੀ। ਬਿਲਕੁਲ ਬਿਲਕੁਲ। ਹੂੰ।
ਜਾਂ ਤਾਂ ਹੁਣ ਮੰਨ ਲਓ, ਫਰਜ਼ ਕਰੋ ਆਪਾਂ ਟਰੈਕਟਰ ਲਿਆ ਜੀ ਕਰਜ਼ੇ ਤੇ,
ਜੀ।
ਜਾ ਕੇ ਆਪਾਂ ਆਪਦੀ ਵਾਹੀ ਕੀਤੀ, ਫਿਰ ਕੋਈ ਕਿਰਾਇਆ ਕਰ ਲਿਆ, ਫਿਰ ਆਫ ਸੀਜ਼ਨ ਦੇ ਵਿੱਚ ਟਰੈਕਟਰ ਨੂੰ ਕਿਤੇ ਕੋਈ ਮਿੱਟੀ ਤੇ ਲਾਤਾ, ਉਹ ਉਹਦਾ ਫਾਇਦਾ ਹੋ ਗਿਆ।
ਹੂੰ ਹੂੰ। ਜੀ।
ਠੀਕ ਹੈ ਜੀ। ਤੇ ਕਜਾ ਹੁਣ ਟਰੈਕਟਰ ਲਿਜਾ ਕੇ ਤੇ ਤੁਸੀਂ ਸ਼ੈੱਡ 'ਚ ਖਿਲਾਰਤਾ,
ਬਿਲਕੁਲ, ਕਰਜ਼ਾ ਤੇ ਤੁਹਾਨੂੰ ਲਾਹੁਣਾ ਪਊ, ਕਿਸ਼ਤ ਤੇ ਭਰਨੀ ਪਊ, ਬਣਾਉਣਾ ਨਹੀਂ ਕੁਛ ਨਹੀਂ।
ਲਾਉਣਾ ਹੀ ਪੈਣਾ ਜੀ। ਮਤਲਬ ਕਿ ਉਹਦੇ ਤੋਂ ਕੰਮ ਕੋਈ ਨਹੀਂ ਲਿਆ, ਸ਼ਿੰਗਾਰ ਹੈ ਜੀ ਬਸ।
ਜੀ ਜੀ।
ਤੋ ਇਹੀ ਹਾਲ ਆ ਸਾਡੀ ਸਰਕਾਰ ਦਾ ਕਿ ਕਰਜ਼ਾ ਸਿਰਫ ਟਾਈਮ ਟਪਾਉਣ ਵਾਸਤੇ ਹੀ ਅਸੀਂ ਲੈ ਰਹੇ ਹਾਂ, ਕਿਉਂਕਿ ਜੇ ਕਰਜ਼ਾ ਨਹੀਂ ਚੁੱਕਾਂਗੇ ਤਾਂ ਟਾਈਮ ਵੀ ਨਹੀਂ ਟੱਪਣਾ।
ਹੂੰ। ਟਾਈਮ ਨਹੀਂ ਟੱਪਣਾ, ਬਿਲਕੁਲ।
ਸਾਡੀ ਹਾਲਤ ਬਹੁਤ ਬੁਰੀ ਹੈ ਜੀ, ਬਹੁਤ ਬੁਰੀ ਹੈ। ਔਰ ਮੈਂ ਤੁਹਾਨੂੰ ਇੱਕ ਗੱਲ ਕਹਿ ਦਿੰਦਾ ਕਿ ਅੱਜ ਬਹੁਤ ਅਗਾਊਂ ਗੱਲ ਦੱਸ ਦੇਣਾ ਤੁਹਾਨੂੰ, ਤੁਹਾਨੂੰ ਇੱਥੇ ਜੋ ਮਰਜ਼ੀ ਕਹਿਣ, ਜੇ ਇਹ ਨਾ ਹੋਵੇ ਤੇ ਮੈਨੂੰ ਜੋ ਮਰਜ਼ੀ ਕਹਿ ਲਿਓ, ਸਰਕਾਰ ਚਾਹੇ ਕਾਂਗਰਸ ਦੀ ਆ ਗਈ, ਚੱਲਣਾ ਆਹੀ ਕੁਛ ਆ, ਕਿਉਂਕਿ ਉਹਨਾਂ ਦੇ ਕੋਲ ਹੈ ਹੀ ਕੁਛ ਨਹੀਂ, ਬਦਲ ਹੀ ਕੁਛ ਨਹੀਂ।
ਹੂੰ। ਜੀ। ਹੈ ਹੀ ਨਹੀਂ ਕੁਛ। ਉਹੀ ਹੈ ਨਾ, ਆਮਦਨ ਦਾ ਸਾਧਨ ਇਹਨਾਂ ਕੋਲੇ ਵੀ ਨਹੀਂ, ਉਹਨਾਂ ਕੋਲੇ ਵੀ।
ਹਾਂ, ਇਹ ਆ ਭਾਜਪਾ ਭੂਜਪਾ ਵਾਲੇ ਆ ਜਾਣ, ਠੀਕ ਹੈ, ਭਾਜਪਾ ਵਾਲੇ ਆ ਜਾਣ, ਉਹ ਜੁਗਾੜ ਸੈੱਟ ਕਰ ਸਕਦੇ ਆ, ਕੇਂਦਰ 'ਚ ਹੈ, ਠੀਕ ਹੈ ਨਾ ਜੀ, ਕੋਈ ਇੱਧਰੋਂ ਆ ਗਿਆ ਪੈਕੇਜ, ਕੋਈ ਇੱਧਰੋਂ ਆ ਗਿਆ, ਉੱਧਰੋਂ ਆ ਗਿਆ, ਉਹ ਤੇ ਹੈ ਕੋਈ, ਉਹ ਤਾਂ ਆਪਾਂ ਕਰ ਸਕਦੇ ਹਾਂ ਵੀ ਕੇਂਦਰ ਹੈਲਪ ਕਰੂਗਾ ਤਾਂ।
ਹੂੰ। ਹੂੰ। ਹਾਂਜੀ।
ਅਦਰਵਾਈਜ਼ ਜੇ ਕਾਂਗਰਸ ਦੇ ਲਿਹਾਜ਼ ਨਾਲ ਦੇਖੀਏ ਤਾਂ ਉੱਤੇ ਸਰਕਾਰ ਨਹੀਂ ਬਦਲਦੀ, ਜੇ ਤਾਂ ਉੱਤੇ ਕਾਂਗਰਸ ਸਰਕਾਰ ਆ ਜਾਂਦੀ ਹੈ ਫੇਰ ਵੀ ਥੋੜਾ ਸੌਖਾ ਹੋ ਜਾਏਗਾ, ਠੀਕ ਹੈ ਨਾ ਜੀ, ਸੌਖਾ ਹੋ ਜਾਏਗਾ।
ਹੂੰ। ਆ ਫਿਰ ਵੀ ਕੋਈ ਮਾੜੇ ਮੋਟੇ ਚਾਂਸ ਬਣ ਸਕਦੇ ਆ ਜੀ। ਹੂੰ।
ਪਰ ਜੇਕਰ ਮੰਨ ਲਓ ਇਹੀ ਹਾਲਤ ਰਹਿੰਦੀ ਹੈ ਕਿ ਕਾਂਗਰਸ ਆ ਜਾਂਦੀ ਹੈ ਤੇ ਕਾਂਗਰਸ ਕਹੇ ਕਿ ਅਸੀਂ ਬਈ ਸਾਰਾ ਕੁਝ ਠੀਕ ਕਰ ਦਿਆਂਗੇ, ਨਹੀਂ ਨਹੀਂ, ਹੁਣ ਇੰਨਾ ਖਰਾਬ ਹੋ ਚੁੱਕਾ ਹੈ ਕਿ ਬਹੁਤ ਜਲਦੀ ਇਹ ਸਭ ਕੁਝ ਠੀਕ ਨਹੀਂ ਹੋ ਸਕਦਾ।
ਜੀ। ਬਿਲਕੁਲ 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 ਮਿੰਟੂ ਜੀ। ਖੈਰ ਸ਼ੁਕਰੀਆ ਦੋਸਤੋ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ। ਨਾਲ ਜੁੜਨ ਵਾਸਤੇ ਪ੍ਰੋਗਰਾਮ ਥੋੜ੍ਹਾ ਜਿਹਾ ਹੋਰ ਸ਼ੇਅਰ ਕਰ ਦਿਓ ਤੇ ਆਪਾਂ ਗੱਲਾਂ ਬਾਤਾਂ ਹੋਰ ਕਰਦੇ ਹਾਂ। ਬਾਠ ਸਾਹਿਬ ਕਹਿ ਰਹੇ ਨੇ ਕਿ ਤਰਨ ਤਾਰਨ ਵਾਲੀ ਜਿਮਨੀ ਚੋਣ ਵੀ ਆਏਗੀ, ਕਹਿੰਦੇ ਉਹਦਾ ਖਰਚਾ ਵੀ ਹੋਏਗਾ, ਉਹ 'ਚ- ਉਹ ਤੇ ਹੈ ਜੀ।
ਸਰ ਉਹ ਤੇ ਕਿਸੇ ਦੇ ਵੱਸ ਨਹੀਂ ਹੈ ਨਾ, ਕਿਸੇ ਦੀ ਮੌਤ ਆਪਣੇ ਹੱਥ ਥੋੜੀ ਹੈ,
ਹੂੰ। ਜੀ।
ਤਾਂ ਨੈਚੁਰਲੀ ਡੈਥ ਹੈ ਜੀ ਉਹਨਾਂ ਦੀ। ਤਾਂ ਫਿਰ ਹੁਣ ਜਿਹੜੀ ਸੀਟ ਖਾਲੀ ਹੋ ਗਈ ਆ, ਜੋ ਕਾਇਦੇ ਦੇ ਮੁਤਾਬਕ ਭਰਨੀ ਜ਼ਰੂਰੀ, ਉਹ ਤਾਂ ਇਲੈਕਸ਼ਨ ਹੋਣਾ ਹੀ ਆ।
ਹੂੰ। ਇਲੈਕਸ਼ਨ ਹੋਏਗਾ ਜੀ, ਬਿਲਕੁਲ।
ਫਜ਼ੂਲ ਖਰਚੀ ਇਹਦੇ ਵਿੱਚ ਉਹ ਹੁੰਦੀ ਆ ਕਿ ਜਿਹੜਾ ਕੋਈ ਇੱਕ ਤੋਂ ਵੱਧ ਸੀਟਾਂ ਤੇ ਲੜਦਾ, ਦੋਵਾਂ ਤੇ ਜਿੱਤ ਜਾਂਦਾ ਹੈ, ਦੋਵਾਂ ਤੇ ਜਿੱਤ ਜਾਂਦਾ, ਮੁੜ ਕੇ ਇੱਕ ਛੱਡਦਾ ਹੈ, ਠੀਕ ਹੈ ਨਾ ਜੀ, ਇੱਕ ਛੱਡਦਾ ਹੈ, ਉਹਦੇ ਤੇ ਪਾ ਸਕਦੇ ਆਪਾਂ ਕਿ ਲਿਆ ਬਈ ਹੁਣ ਤੇਰੇ ਪੱਲਿਓਂ ਪਾਈਏ।
ਹੂੰ। ਜੀ। ਹਾਂ, ਫੇਰ ਫੇਰ ਉਹ ਚੋਣ ਹੈ ਨਾ। ਖੈਰ ਜੀ, ਇਹ ਤੇ ਹੈ ਹੀ ਮਿੰਟੂ ਜੀ। ਚਲੋ ਇਹ ਵੀ ਮੁੱਦੇ ਨੇ। ਦੇਖੋ ਮਿੱਤਰ ਜੀ ਕਹਿ ਰਹੇ ਨੇ ਸੀ ਕਿ ਮੁ- ਅ, ਜਿਹੜਾ ਮੁੱਦਾ ਹੈ ਪੰਜਾਬ ਵਾਲਾ ਚੱਕੋ, ਇਹ ਸਭ ਤੋਂ ਵੱਡਾ ਮੁੱਦਾ ਮੈਨੂੰ ਲੱਗਦਾ ਇਹ ਕਰਜ਼ੇ ਵਾਲਾ ਹੀ ਹੈ।